ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਖਜ਼ਾਨਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਸਰਕਾਰ ਤੋਂ ਮੰਗ ਕਰਦੇ ਆਏ ਆ ਕਿ ਮਿਡ ਡੇ ਮੀਲ ਕੁੱਕ ਵਰਕਰ ਸਾਡੇ ਜਿਹੜੇ ਪੱਕੇ ਕੀਤੇ ਜਾਣ, ਇਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਇਹਨਾਂ ਨੂੰ ਯੂਨੀਫਾਰਮ ਦਿੱਤੀ ਜਾਵੇ, ਪਹਿਚਾਣ ਪੱਤਰ ਦਿੱਤੇ ਜਾਣ। ਬਹੁਤ ਸਾਰੀਆਂ ਜਿੱਦਾਂ ਕਿ ਇਹੋ ਜਿਹੀਆਂ ਮੰਗਾਂ ਸੀਗੀਆਂ ਸਾਡੀਆਂ, ਜੋ ਕਿ ਸਾਡੇ ਹੱਕ ਲਈ ਆ। ਇਹ ਅਸੀਂ ਪੰਜਾਬ ਸਰਕਾਰ ਲਈ ਬਹੁਤ ਸਾਰਾ ਜ਼ਿਆਦਾ ਅਸੀਂ ਸੰਘਰਸ਼ ਵੀ ਕਰਿਆ ਤੇ ਇਹਨਾਂ ਨੇ ਸਾਨੂੰ ਮੀਟਿੰਗਾਂ ਤੇ ਵੀ ਲਾਰੇ ਲਾਏ। ਹੁਣ ਅਸੀਂ ਸੰਗਰੂਰ ਆਹ ਹੜ੍ਹ ਤੋਂ ਪਹਿਲਾਂ ਹੀ ਰੈਲੀ ਕਰਕੇ ਆਏ ਹਾਂ ਸੰਗਰੂਰ ਦੇ ਵਿੱਚ, ਤਾਂ ਉਹਨਾਂ ਨੇ ਛੱਬੀ ਤਰੀਕ ਦਾ ਸਾਨੂੰ ਮੀਟਿੰਗ ਦਾ ਸਮਾਂ ਦਿੱਤਾ। ਉਦੋਂ ਤੋਂ ਲੈ ਕੇ ਹੁਣ ਦੋ ਤਿੰਨ ਮਹੀਨੇ ਨਿਕਲ ਚੁੱਕੇ ਆ ਤੇ ਅਜੇ ਤੱਕ ਸਾਨੂੰ ਸਰਕਾਰ ਨੇ ਕੋਈ ਮੀਟਿੰਗ ਦਾ ਸਮਾਂ ਨਹੀਂ ਦਿੱਤਾ, ਕੋਈ ਸਾਡੀ ਸੁਣਵਾਈ ਨਹੀਂ ਕਰੀ ਹੈਗੀ। ਤੇ ਇਸ ਰੋਸ ਦੇ ਵਿੱਚ ਅੱਜ ਅਸੀਂ ਇੱਥੇ ਰੈਲੀ ਕਰੀ ਆ ਤੇ ਆਪਣੇ ਜਿਹੜਾ ਵਾ ਵੀ ਪੁਤਲਾ ਫ- ਫੂਕਿਆ ਜੋ ਹੈਗਾ ਵਾ ਇਹ, ਕਿਉਂਕਿ ਸਾਡੀਆਂ ਜੋ ਸਰਕਾਰ ਦੇ ਪ੍ਰਤੀ ਮਾੜੀਆਂ ਨੀਤੀਆਂ ਸਰਕਾਰ ਦੀਆਂ ਸਾਡੇ ਪ੍ਰਤੀ ਹੈਗੀਆਂ, ਇਹ ਬਹੁਤ ਹੀ ਸ਼ਰਮ ਦੀ ਗੱਲ ਆ ਕਿ ਕਿਤੇ ਵੀ ਸੌ ਰੁਪਈਏ ਦਿਹਾੜੀ ਨਹੀਂ ਗੀ। ਸਾਡੇ ਮਿਡ ਡੇ ਮੀਲ ਕੁੱਕ ਵਰਕਰਾਂ ਨੂੰ ਇੱਕ ਸੌ ਰੁਪਏ ਤੇ ਹੀ ਸਾਰਾ ਦਿਨ ਗੁਜ਼ਾਰਨਾ ਪੈਂਦਾ ਤੇ ਇਹ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਥੋੜੀ ਬਹੁਤੀ ਵੀ ਇਹ ਸੌ ਰੁਪਏ ਦੇ ਵਿੱਚ ਕਿੱਥੇ ਗੁਜ਼ਾਰਾ ਕਰ ਲੈਣਗੇ, ਜਿਹਦੇ ਇੱਥੇ ਇੰਨੀ ਮਹਿੰਗਾਈ ਇਹਨਾਂ ਨੇ ਖੁਦ ਹੀ ਕਰੀ ਹੋਈ ਆ। ਖੁਦ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਮਹਿੰਗਾਈ ਕਿੰਨੀ ਹੈ, ਅਸੀਂ ਕਿੰਨਾ ਖਰਚਾ ਇਹਨਾਂ ਨੂੰ ਦੇ ਰਹੇ ਆ। ਜੇ ਅਸੀਂ ਇਹ ਜਿਹੜੀਆਂ ਸਹੂਲਤਾਂ ਨਹੀਂ ਅਸੀਂ ਦੇ ਸਕਦੇ, ਇਹਨਾਂ ਨੂੰ ਸੈਲਰੀ ਨਹੀਂ ਗੁਜ਼ਾਰੇ ਜੋਗੀ ਦੇ ਸਕਦੇ, ਤੇ ਅਸੀਂ ਮਹਿਕਮਾ ਇਹ ਲਾਗੂ ਹੀ ਕਿਉਂ ਕਰਿਆ? ਜਦੋਂ ਲਾਗੂ ਕਰਿਆ ਤਾਂ ਹੁਣ ਇਹਨਾਂ ਨੂੰ ਕਮ ਸੇ ਕਮ ਇਹਨਾਂ ਨੂੰ ਗੁਜ਼ਾਰੇ ਜੋਗੀ ਤਨਖਾਹ ਤਾਂ ਦੇ ਦਿੱਤੀ ਜਾਵੇ। ਧੰਨਵਾਦ ਜੀ।